ਸੋ ਦੇਸ਼ ਭਰ ਦੇ ਵਿੱਚ ਧਨਤੇਰਸ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਅਤੇ ਇਸ ਦਿਨ ਜਿਹੜੇ ਲੋਕ ਨੇ ਸੋਨਾ ਚਾਂਦੀ ਦੇ ਗਹਿਣੇ, ਭਾਂਡੇ ਅਤੇ ਹੋਰ ਜਿਹੜੀਆਂ ਕਿ ਕੀਮਤੀ ਵਸਤਾਂ ਨੇ, ਉਹਨਾਂ ਦੀ ਖਰੀਦਦਾਰੀ ਕਰਨ ਨੂੰ ਤਰਜੀਹ ਦਿੰਦੀਆਂ ਨੇ ਅਤੇ ਸੋਨਾ ਚਾਂਦੀ ਖਰੀਦਣਾ ਸ਼ੁਭ ਮੰਨਿਆ ਜਾਂਦਾ। ਅਜਿਹੇ ਦੇ ਵਿੱਚ ਐਨ ਧਨਤੇਰਸ ਦੇ ਮੌਕੇ ਦੇ ਉੱਪਰ ਸਿੱਧਾ ਜਿਹੜਾ ਕੀ ਕੀ ਕਹਿ ਸਕਦੇ ਹਾਂ, ਖਰੀਦਦਾਰਾਂ ਨੂੰ ਵੱਡਾ ਝਟਕਾ ਲੱਗਿਆ ਕਿ ਸੋਨੇ ਦੀ ਕੀਮਤ ਦੇ ਵਿੱਚ ਇੱਕਦਮ ਹੀ ਵੱਡਾ ਉਛਾਲ ਆਇਆ। ਦੱਸਿਆ ਜਾ ਰਿਹਾ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ 3200 ਰੁਪਏ ਦੀ ਬੜ੍ਹੋਤਰੀ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਹੁਣ ਸਰਾਫਾ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਪ੍ਰਤੀ ਤੋਲਾ 1,34,800 ਰੁਪਏ ਤੱਕ ਪਹੁੰਚ ਚੁੱਕੀ ਹੈ। ਸੋ ਐਨ ਜਦੋਂ ਧਨਤੇਰਸ ਦਾ ਤਿਉਹਾਰ ਹੈ, ਜਿਸ ਦਿਨ ਵੱਡੇ ਪੱਧਰ ਦੇ ਉੱਪਰ ਸੋਨਾ ਚਾਂਦੀ ਦੀ ਖਰੀਦਦਾਰੀ ਕੀਤੀ ਜਾਂਦੀ ਹੈ, ਅਜਿਹੇ ਦੇ ਵਿੱਚ ਇੱਕਦਮ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਣ ਦੇ ਨਾਲ ਸਿੱਧਾ ਸਿੱਧਾ ਲੋਕਾਂ ਦੀ ਜੇਬ ਦੇ ਉੱਪਰ ਅਸਰ ਪੈਣਾ ਸੁਭਾਵਿਕ ਹੈ। ਵਪਾਰੀਆਂ ਨੇ ਕਿਹਾ ਕਿ ਤਿਉਹਾਰਾਂ ਦੇ ਸੀਜ਼ਨ ਦੌਰਾਨ ਵਿਕਰੀ ਵਧਣ ਦੀ ਉਮੀਦ ਦੇ ਵਿੱਚ ਜਿਹੜੇ ਕੀ ਹੈਗੇ ਨੇ, ਉਹ ਪਹਿਲਾਂ ਤੋਂ ਹੀ ਆਪਣਾ ਜਿਹੜਾ ਕੀ ਹੈ ਮਟੀਰੀਅਲ ਜਾਂ ਫਿਰ ਕਹਿ ਲਿਖ ਸਕਦੇ ਹਾਂ ਕਿ ਗੋਲਡ ਦੀ ਵੱਖ-ਵੱਖ ਵੈਰਾਈਟੀ ਲੈ ਕੇ ਆਉਂਦੇ ਨੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਸ਼ਨਸ ਮਿਲ ਸਕਣ ਅਤੇ ਧਨਤੇਰਸ ਨੂੰ ਜਿਹੜਾ ਕਿ ਬੇਹੱਦ ਸ਼ੁਭ ਮੰਨਿਆ ਜਾਂਦਾ। ਦੀਵਾਲੀ ਦੇ ਮੌਕੇ ਦੇ ਉੱਪਰ ਵੀ ਜਿਹੜੇ ਕਿ ਲੋਕ ਹੈਗੇ ਨੇ ਸੋਨਾ ਖਰੀਦਣਾ ਸ਼ੁਭ ਮੰਨਦੇ ਨੇ ਅਤੇ ਦੁਕਾਨਦਾਰਾਂ ਨੇ ਵੱਡੀ ਮਾਤਰਾ ਦੇ ਵਿੱਚ ਆਲਰੇਡੀ ਸੋਨਾ ਸਟਾਕ ਕੀਤਾ ਹੋਇਆ, ਪਰ ਅਚਾਨਕ ਕੀਮਤ ਦੇ ਵਿੱਚ ਇਜ਼ਾਫਾ ਹੋਣ ਦੇ ਨਾਲ ਕਿਤੇ ਨਾ ਕਿਤੇ ਵਿਕਰੀ ਦੇ ਵਿੱਚ ਜ਼ਰੂਰ ਜਿਹੜੀ ਕਿ ਕਮੀ ਦੇਖਣ ਨੂੰ ਮਿਲ ਰਹੀ ਹੈ। ਸੋ ਦੱਸ ਦਈਏ ਕਿ ਆਲ ਇੰਡੀਆ ਸਰਾਫਾ ਬਾਜ਼ਾਰ ਐਸੋਸੀਏਸ਼ਨ ਦੀ ਰਿਪੋਰਟ ਦੇ ਮੁਤਾਬਕ ਇਸੇ ਦੇ ਦੌਰਾਨ ਚਾਂਦੀ ਦੀ ਕੀਮਤ ਦੇ ਵਿੱਚ ਵੀ 7000 ਰੁਪਏ ਦੀ ਗਿਰਾਵਟ ਆਈ ਹੈ। ਬੇਸ਼ੱਕ ਜਿਹੜੀ ਚਾਂਦੀ ਹੈ ਉਹ 7000 ਰੁਪਏ ਜਿਹੜੀ ਹੈ ਪਹਿਲੀ ਪਿਛਲੇ ਕੀਮਤਾਂ ਦੇ ਮੁਕਾਬਲੇ ਘਟੀ ਹੈ, ਪਰ ਹਲੇ ਵੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ ਸੋਨਾ ਅਤੇ ਚਾਂਦੀ ਦੀ ਕੀਮਤ। ਪਿਛਲੇ ਸੈਸ਼ਨ ਦੀ ਗੱਲ ਕਰੀਏ ਤਾਂ 99.9% ਸ਼ੁੱਧ ਸੋਨਾ ਯਾਨੀ ਕਿ 24 ਕੈਰਟ ਸੋਨੇ ਦੀ ਕੀਮਤ 1,31,600 ਰੁਪਏ ਪ੍ਰਤੀ 10 ਗ੍ਰਾਮ ਸੀ, ਜੋ ਕਿ ਹੁਣ ਵੱਧ ਕੇ 1,34,800 ਰੁਪਏ ਤੱਕ ਪਹੁੰਚ ਚੁੱਕੀ ਹੈ। 3200 ਰੁਪਏ ਦਾ ਇਜ਼ਾਫਾ ਜੋ ਹੈ ਸੋਨੇ ਦੇ ਭਾਅ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਆਪਣੇ ਰਿਕਾਰਡ ਤੋੜ ਪੱਧਰ ਦੇ ਉੱਪਰ ਜਿਹੜਾ ਕਿ ਇਸ ਵੇਲੇ ਸੋਨਾ ਚੱਲ ਰਿਹਾ ਹੈਗਾ, ਜਿਸ ਦੇ ਪਿੱਛੇ ਮਾਹਰਾਂ ਦੇ ਵੱਲੋਂ ਵੱਖ-ਵੱਖ ਜਿਹੜੇ ਕਿ ਤਰਕ ਨੇ ਉਹ ਦੱਸੇ ਜਾ ਰਹੇ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਜੋ ਸੋਨੇ ਦੇ ਵਿੱਚ ਬੇਹੱਦ ਮਜ਼ਬੂਤੀ ਦੇਖਣ ਨੂੰ ਮਿਲੀ ਹੈ ਤੇ ਲੋਕ ਅਜਿਹੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਨਿਵੇਸ਼ ਹੈ ਸੋਨੇ ਦੇ ਵਿੱਚ ਕਰਨ ਨੂੰ ਤਰਜੀਹ ਦੇ ਰਹੇ ਨੇ। ਇਸ ਤੋਂ ਇਲਾਵਾ ਕੇਂਦਰੀ ਬੈਂਕਾਂ ਦੇ ਵੱਲੋਂ ਵੀ ਸੁਰੱਖਿਅਤ ਨਿਵਾਸ ਖਰੀਦਦਾਰੀ ਦੇ ਕਰਕੇ ਜਿਹੜਾ ਕੀ ਹੈ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਡਾਲਰ ਦੇ ਕਮਜ਼ੋਰ ਹੋਣ ਦੇ ਨਾਲ ਵੀ ਜੋ ਸੋਨਾ ਹੈ ਇਸ ਵੇਲੇ ਕਾਫੀ ਮਜ਼ਬੂਤੀ ਬਣਾਏ ਹੋਇਆ ਹੈ। ਅਮਰੀਕੀ ਸਰਕਾਰ ਦੇ ਫੰਡਿੰਗ ਮੁੱਦਿਆਂ ਦੇ ਕਰਕੇ ਜੋ ਇਸ ਵੇਲੇ ਡਾਲਰ ਹੈ ਉਹ 99 ਤੋਂ ਹੇਠਾਂ ਸੂਚਕਾਂਕ ਦੇ ਉੱਪਰ ਜੋ ਹੈ ਚੱਲ ਰਿਹਾ ਹੈਗਾ, ਜਿਸ ਕਰਕੇ ਸਰਾਫਾ ਦੇ ਵਿੱਚ ਸੁਰੱਖਿਅਤ ਨਿਵੇਸ਼ ਪ੍ਰਵਾਹ ਨੂੰ ਤਰਜੀਹ ਜੋ ਲੋਕ ਨੇ ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਹੀ ਕਾਰਨ ਹੈ ਕਿ ਨਿਵੇਸ਼ਕ ਹੁਣ ਮੁਦਰਾ ਦੀ ਬਜਾਏ ਸੋਨੇ ਦੇ ਵੱਲ ਵੱਧ ਰੁਝਾਨ ਦਿਖਾ ਰਹੇ ਨੇ, ਜਿਸ ਕਰਕੇ ਕੀਮਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਆਮ ਆਦਮੀ ਦੇ ਲਈ ਸੋਨਾ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਜਿਸ ਕਰਕੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ। ਤਿਉਹਾਰਾਂ ਦੇ ਸੀਜ਼ਨ ਤੋਂ ਐਨ ਪਹਿਲਾਂ ਇਹ ਜੋ ਇਸ ਵੇਲੇ ਯਕਦਮ ਹੀ ਸੋਨੇ ਦੀ ਕੀਮਤ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਜਿਸ ਕਰਕੇ ਹੁਣ ਸਿੱਧਾ ਸਿੱਧਾ ਜਿਹੜੇ ਕਿ ਲੋਕ ਨੇ ਉਹਨਾਂ ਦੇ ਉੱਪਰ ਆਰਥਿਕ ਬੋਝ ਪੈਂਦਾ ਹੋਇਆ ਨਜ਼ਰ ਆ ਰਿਹਾ। ਇਹ ਜੇਕਰ ਆਪਾਂ ਗੱਲ ਕਰੀਏ ਤਾਂ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਹੈ। ਚਾਂਦੀ ਜੋ ਇਸ ਵੇਲੇ 7000 ਰੁਪਏ ਦੀ ਗਿਰਾਵਟ ਨਾਲ 1,77,000 ਰੁਪਏ ਪ੍ਰਤੀ ਕਿਲੋ ਤੇ ਉੱਪਰ ਜੋ ਹੈ ਮਾਰਕੀਟ ਦੇ ਵਿੱਚ ਉਪਲਬਧ ਹੈ, ਜਦਕਿ ਵੀਰਵਾਰ ਨੂੰ ਇਹ 1,84,000 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੀ, ਪਰ ਕੀਮਤਾਂ ਘਟਣ ਦੇ ਨਾਲ ਇਸ ਵੇਲੇ ਸਰਾਫਾ ਬਾਜ਼ਾਰ ਦੇ ਵਿੱਚ ਪ੍ਰਤੀ ਕਿਲੋ ਚਾਂਦੀ ਦੀ ਕੀਮਤ 1,77,000 ਰੁਪਏ ਤੱਕ ਪਹੁੰਚ ਚੁੱਕੀ ਹੈ। ਸੋ ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ ਸਾਲ ਦੇ ਮੁਕਾਬਲੇ ਜੋ ਮੌਜੂਦਾ ਵਰ੍ਹੇ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ 70% ਦਾ ਇਜ਼ਾਫਾ ਵੇਖਣ ਨੂੰ ਮਿਲਿਆ। ਬੇਸ਼ੱਕ ਕੀਮਤਾਂ ਦੇ ਵਿੱਚ ਲਗਾਤਾਰ ਬੜ੍ਹੋਤਰੀ ਹੋ ਰਹੀ ਹੈ, ਪਰ ਜਿਹੜੇ ਲੋਕ ਜਿਹੜੇ ਕਿ ਵਧੀਆ ਅਸਰ ਰਸੂਖ ਵਾਲੇ ਹੈਗੇ ਨੇ ਜਾਂ ਫਿਰ ਕਹਿ ਲਈਏ ਕਿ ਜਿਨ੍ਹਾਂ ਦੀ ਪਹੁੰਚ ਹੈਗੀ ਹੈ ਗੋਲਡ ਖਰੀਦਣ ਨੂੰ, ਉਹ ਇਸ ਧਨਤੇਰਸ ਦੇ ਸ਼ੁਭ ਮੌਕੇ ਦੇ ਉੱਪਰ ਜ਼ਰੂਰ ਖਰੀਦਦਾਰੀ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਜਿਹੜੇ ਕਿ ਗਰੀਬ ਵਰਗ ਵਾਲੇ ਲੋਕ ਨੇ ਜਾਂ ਫਿਰ ਕਹਿ ਲਈਏ ਮਜ਼ਦੂਰ ਵਰਗ ਵਾਲੇ ਲੋਕ ਨੇ, ਉਹ ਅਜਿਹੇ ਦੇ ਵਿੱਚ ਜਿਹੜਾ ਕੀ ਹੈ ਸੋਨੇ ਨੂੰ ਆਪਣੀ ਪਹੁੰਚ ਤੋਂ ਬਾਹਰ ਦੱਸਦੇ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਸੋਨਾ ਅਤੇ ਚਾਂਦੀ ਆਮ ਪਬਲਿਕ ਦੀ ਪਹੁੰਚ ਤੋਂ ਬਾਹਰ ਹੈ, ਪਰ ਦੂਜੇ ਪਾਸੇ ਸਟੀਲ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਭਾਂਡਿਆਂ ਦੀ ਵੀ ਵਿਕਰੀ ਕਾਫੀ ਵੱਧ ਜਾਂਦੀ ਹੈ, ਪਰ ਉਸ ਦੀ ਕੀਮਤ ਦੇ ਵਿੱਚ ਵੀ ਉਛਾਲ ਵੇਖਣ ਨੂੰ ਮਿਲ ਰਿਹਾ ਹੈ।